ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ ਜੋ 350 ਸਾਲਾ ਸ਼ਹੀਦੀ ਦਿਹਾੜਾ ਸਿੱਖ ਕੌਮ ਤੇ ਸਾਰੀਆਂ ਸੰਗਤਾਂ ਵੱਲੋਂ ਦੇਸ਼ ਵਿਦੇਸ਼ ਦੇ ਅੰਦਰ ਮਨਾਇਆ ਜਾ ਰਿਹਾ ਹੈ। ਇਸ ਸਬੰਧ ਦੇ ਅੰਦਰ ਜੋ ਨਗਰ ਕੀਰਤਨ ਅਸਾਮ ਧੋਬੜੀ ਤੋਂ ਚੱਲਿਆ ਹੋਇਆ ਹੈ, ਉਹ ਦੇਸ਼ ਦੇ ਵੱਖੋ ਵੱਖਰੇ ਸੂਬਿਆਂ ਦੇ ਵਿੱਚ ਹੁੰਦਾ ਹੋਇਆ ਕੱਲ੍ਹ ਰਾਤੀ ਗੁਰਦੁਆਰਾ ਨਾਨਕੀਆਣਾ ਸਾਹਿਬ ਸੰਗਰੂਰ ਵਿਖੇ ਉਹਨਾਂ ਦਾ ਰੈਣ ਬਸੇਰਾ ਸੀ, ਸਟੇ ਸੀ ਤੇ ਅੱਜ ਸਵੇਰੇ ਗੁਰਦੁਆਰਾ ਨਾਨਕੀਆਣਾ ਸਾਹਿਬ ਤੋਂ ਇਹ ਨਗਰ ਕੀਰਤਨ ਅਗਲੇ ਪੜਾਅ ਵਾਸਤੇ ਰਵਾਨਾ ਹੋਇਆ। ਗੁਰਦੁਆਰਾ ਨਾਨਕੀਆਣਾ ਸਾਹਿਬ ਤੋਂ ਸੰਗਰੂਰ ਵਿਖੇ ਹੁੰਦਾ ਹੋਇਆ ਬਰਨਾਲਾ ਕੈਂਚੀਆਂ, ਪੁਲਿਸ ਲਾਈਨ, ਇਸ ਦੇ ਨਾਲ ਨਾਲ ਬਡਰੁੱਖਾਂ ਤੇ ਅੱਜ ਦਾ ਜਿਹੜਾ ਰੂਟ ਹੈ ਬਡਰੁੱਖਾਂ ਤੋਂ ਅੱਗੇ ਉਭਾਲ, ਸ਼ੇਰੋਂ ਇਸ ਪਾਸੇ ਦਾ ਹੈ। ਸੋ ਬਹੁਤ ਬੇਅੰਤ ਸਿੱਖ ਸੰਗਤਾਂ ਇਸ ਨਗਰ ਕੀਰਤਨ ਦੇ ਦਰਸ਼ਨ ਕਰ ਰਹੀਆਂ ਹਨ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੋ ਬਹੁਤ ਵੱਡਾ ਪਰਉਪਕਾਰੀ ਕਾਰਜ ਕੀਤਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਉਸ ਸਾਕੇ ਦੀ ਯਾਦ, ਉਸ ਸਾਕੇ ਦੀ ਯਾਦ ਸਾਰੀਆਂ ਸਿੱਖ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਨੇ ਤੇ ਉਹ ਨਗਰ ਕੀਰਤਨ ਇਸ ਰੂਟ ਦੇ ਉੱਤੋਂ ਅਸੀਂ ਦਰਸ਼ਨ ਕੀਤੇ ਨੇ ਤੇ ਹੁਣ ਉਸ ਨੇ ਨਮੋਲ ਤੇ ਸ਼ੇਰੋਂ ਪਹੁੰਚਣਾ ਹੈ, ਸਿੱਖ ਸੰਗਤਾਂ ਦਰਸ਼ਨ ਕਰਨ ਵਾਸਤੇ।
ਅੱਗੇ ਸ਼ੇਰੋਂ ਤੋਂ ਇਹ ਮੇਰੇ ਖਿਆਲ ਚੀਮਾ, ਸ਼ਾਹਪੁਰ, ਲੌਂਗੋਵਾਲ ਵਗੈਰਾ, ਗਾਹਾਂ ਕਿੱਥੇ ਜਾਣਾ ਹੈ, ਪਤਾ ਕੁਛ?
ਜਿਹੜਾ ਅੱਜ ਦਾ ਰੂਟ ਹੈ, ਉਸ ਮੁਤਾਬਕ ਨਮੋਲ, ਸ਼ੇਰੋਂ, ਸ਼ਾਹਪੁਰ, ਚੀਮੇ ਤੀਕ ਦੀ ਦੱਸਿਆ ਹੋਇਆ। ਉਸ ਤੋਂ ਅਗਲਾ ਜਿਹੜਾ ਰੂਟ ਹੈ, ਮੇਰੇ ਖਿਆਲ ਲੌਂਗੋਵਾਲ ਤੋਂ ਇਸ ਨੇ ਫਿਰ ਸ਼ਾਮੀ ਅਗਲੇ ਪੜਾਅ ਵਾਸਤੇ ਰਵਾਨਗੀ ਕਰਨੀ ਹੈ।
ਸ਼ਾਮ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।